ਗੜ੍ਹਸ਼ੰਕਰ ਦੇ ਪਿੰਡ ਪੰਡੋਰੀ ਦੇ ਲੋਕਾਂ ਵਿੱਚ ਬਾਂਦਰ ਦਾ ਖੌਫ। ਗੜ੍ਹਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਪੰਡੋਰੀ ਵਿਖੇ ਇੱਕ ਬਾਂਦਰ ਵੱਲੋਂ ਸਕੂਲ ਵਿੱਚ ਪੜ੍ਹਨ ਜਾਂਦੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਦੇ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਸੁਭਾਸ਼ ਸਰਪੰਚ, ਸਰਵਣ ਕਿਸਾਨਾ ਸਾਬਕਾ ਸਰਪੰਚ, ਹੁਸਨ ਲਾਲਾ ਲੰਬਾੜਦਾਰ, ਵਿਜੇ ਕਾਲਸ, ਕਾਲਾ ਭਗਤ, ਜੋਗਿੰਦਰ ਠੇਕੇਦਾਰ, ਸਵਰਨਾ ਠੇਕੇਦਾਰ, ਸੁਖਵਿੰਦਰ, ਡਾਕਟਰ ਕਮਲ, ਡਾਕਟਰ ਰਮਨ ਅਤੇ ਹੋਰਾਂ ਨੇ ਦੱਸਿਆ ਕਿ ਪਿੰਡ ਮਹਿਰਾ, ਕੋਟ ਅਤੇ ਪੰਡੋਰੀ ਦੇ ਬੱਚੇ ਸਕੂਲ ਵਿੱਚ ਪੜ੍ਹਨ ਜਾਂਦੇ ਹਨ, ਜਿਨ੍ਹਾਂ ਨੂੰ ਪਿਛਲੇ ਡੇਢ ਮਹੀਨੇ ਤੋਂ ਇੱਕ ਜੰਗਲੀ ਬਾਂਦਰ ਵੱਲੋਂ ਹਮਲਾ ਕਰਕੇ ਜ਼ਖਮੀ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪਿੰਡ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਇਕੱਲਾ ਦੇਖ ਕੇ ਇਹ ਬਾਂਦਰ ਹਮਲਾ ਕਰ ਦਿੰਦਾ ਹੈ, ਜਿਸ ਦੇ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਦੱਸਿਆ ਕਿ ਇਸ ਸਮੱਸਿਆ ਬਾਰੇ ਸੰਬੰਧਿਤ ਵਿਭਾਗ ਅਤੇ ਸਰਕਾਰ ਕੋਲੋਂ ਕਈ ਵਾਰ ਗੁਹਾਰ ਲਗਾ ਚੁੱਕੇ ਹਨ, ਪਰੰਤੂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਨੇ ਸਰਕਾਰ ਅਤੇ ਸੰਬੰਧਿਤ ਵਿਭਾਗ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕ ਸੁੱਖ ਦਾ ਸਾਹ ਲੈ ਸਕਣ।
ਕਿ ਇਸ ਬਾਂਦਰ ਦਾ ਕੋਈ ਨਾ ਕੋਈ ਉਪਾਅ ਹੋਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਬੱਚੇ ਹੈ ਇਹ ਨਿਡਰ ਸਕੂਲ ਨੂੰ ਜਾ ਸਕਣ ਜਾਂ ਕਿਸੇ ਤਰ੍ਹਾਂ ਦੇ ਵੀ ਹਾਦਸੇ ਤੋਂ ਕੋਈ ਵੀ ਇਨਸਾਨ ਬਚ ਸਕੇ। ਤੇ ਸਾਰਿਆਂ ਨੂੰ ਬੇਨਤੀ ਹੈ ਸਾਰੇ।
ਅਸੀਂ ਨਾ ਜੀ ਸਾਡੇ ਪਿੰਡ ਦੇ ਵਿੱਚ ਡੇਢ ਕੁ ਮਹੀਨੇ ਤੋਂ ਲਗਭਗ ਬਾਂਦਰ ਇੱਥੇ ਆਇਆ ਵਾ ਜੀ, ਬਹੁਤ ਜ਼ਿਆਦਾ ਆਤੰਕ ਮਚਾ ਚੁੱਕੇ ਉਹਨਾਂ ਨੇ। ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆਉਂਦੇ ਆ ਕਿ ਸਾਡਾ ਬੱਚਾ ਕੱਟਦਾ, ਸਾਡਾ ਬੱਚਾ ਕੱਟਦਾ। ਜਦ ਕਿ ਮੈਂ ਪ੍ਰਸ਼ਾਸਨ ਦੇ ਮੂਹਰੇ ਵੀ ਇਹ ਗੱਲ ਰੱਖੀ, ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ, ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਰੇਂਜ ਅਫਸਰ ਰਾਜਪਾਲ ਸੰਧੂ ਦਾ, ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ ਵੀਹ ਕੁ ਵਾਰੀ ਗੱਲ ਹੋਈ ਜੀ। ਔਰ ਉਹਨਾਂ ਨੇ ਮੈਂ ਉਹ ਕਹਿੰਦੇ ਆ ਕਰਦਾ ਮੈਂ ਹੁਣ ਕੱਲ੍ਹ ਨੂੰ, ਹੁਣ ਤੁਸੀਂ ਕਿਸੇ ਨੂੰ ਹੋਰ ਨੂੰ ਕਹੋ ਮੈਂ ਕਰਵਾਉਣਾ ਪਿਆ, ਮੈਂ ਅੱਜ ਉਹ ਪਿੰਜਰਾ ਚਕਾ ਕੇ ਰਖਾ ਰਿਹਾ ਜੀ। ਨਾ ਤਾਂ ਅੱਜ ਤੱਕ ਪਿੰਜਰਾ ਰਖਾਇਆ ਜੀ ਉਹਨੇ, ਨਾ ਹੀ ਸਾਡੀ ਕੋਈ ਸੁਣਾਈ ਹੋਈ ਹੈ। ਮਤਲਬ ਅਸੀਂ ਬਾਰ-ਬਾਰ ਪਿੰਡ ਦੇ ਜਿੰਨੇ ਵੀ ਬੱਚੇ ਹੈਗੇ ਉਹ ਉਹ ਫੋਨ ਕਰਦੇ ਹੈਗੇ, ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ, ਐਡਾ ਖੌਫ ਬੱਚਿਆਂ ਦੇ ਵਿੱਚ ਹੈਗਾ। ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ। ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ। ਸਾਡੀ ਪ੍ਰਸ਼ਾਸਨ ਮੂਹਰੇ ਇਹ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਜੀ ਕਿ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ, ਮਤਲਬ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫਾਲਤੂ ਹੈਗਾ ਜੀ ਉਹ ਤੋਂ ਸਾਡਾ ਬਚਾਅ ਹੋ ਸਕੇ। ਉਹ ਬਹੁਤ ਜ਼ਿਆਦਾ ਸਾਡੇ ਪਿੰਡ।
ਮੈਂ ਹੁਸਨ ਲਾਲ ਨੰਬਰਦਾਰ, ਪਿੰਡ ਪੰਡੋਰੀ ਬੀਤ। ਸਾਡੇ ਪਿੰਡ ਦੇ ਵਿੱਚ ਲਗਭਗ ਪਿਛਲੇ ਡੇਢ ਮਹੀਨੇ ਤੋਂ ਇੱਕ ਬੰਦਰ ਅਵਾਰਾ ਜੋ ਕਿ ਸਕੂਲ ਨੂੰ ਆਉਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ। ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰ ਦੇ ਦਹਿਸ਼ਤ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਮਹਿਕਮੇ ਨੂੰ ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ।
ਉਹ ਲਗਭਗ ਡੇਢ ਕੁ ਮਹੀਨੇ ਤੇ ਬਾਂਦਰ ਸਾਡੇ ਦੋ ਤਿੰਨਾਂ ਪਿੰਡਾਂ ਦੇ ਬੱਚੇ ਪੰਡੋਰੀ ਸਕੂਲ 'ਚ ਪੜ੍ਹਨ ਆਉਂਦੇ ਆ, ਮਹਿਰਾ, ਕੋਟ ਤੇ ਪੰਡੋਰੀ ਦੇ। ਉਹਨਾਂ ਨੂੰ ਬੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦਹਿਸ਼ਤ ਦੇ ਨਾਲ ਬੱਚੇ ਨਾ ਟਿਊਸ਼ਨ ਜਾ ਸਕਦੇ ਆ, ਨਾ ਸਕੂਲ ਵੱਲ ਨੂੰ ਜਾਣ ਦਾ ਮ- ਬੱਚੇ ਹਰ ਇੱਕ ਬ- ਮਾਂ ਪਿਓ ਦੇ ਮਨਾਂ 'ਚ ਡਰ ਪੈਦਾ ਹੋਇਆ ਵਾ ਜੀ। ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ, ਖੇਤ ਬੰਨੇ ਨੂੰ ਸਾਡੀਆਂ ਮਾਤਾਵਾਂ ਭੈਣਾਂ ਜਾਂਦੀਆਂ, ਉਹ ਵੀ ਕੋਈ ਇਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵੱਢਣ ਵੀ। ਸੋ ਕੁਛ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ, ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ। ਤੇ।
ਮੇਰਾ ਬੱਚ- ਪੋਤਾ ਵੀ ਛੇ ਸੱਤ ਸਾਲ ਦਾ ਤਾ ਜਿਹੜਾ ਉਹਨੇ ਕੱਟਿਆ, ਲੇਕਿਨ ਇੱਕ ਪੋਤੇ ਦੇ ਸਾਰੇ ਬਰਾਬਰ ਹੈ, ਸਾਰਾ ਪਿੰਡ ਬਰਾਬਰ, ਲੇਕਿਨ ਇੰਨੇ ਬੱਚੇ ਤੰਗ ਹੈ, ਨਾ ਕੋਈ ਪੜ੍ਹਾਉਣ ਭੇਜ ਸਕਦਾ, ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ, ਨਾ ਕੋਈ ਜਨਾਨੀ ਇਕੱਲੀ ਤੁਰ ਸਕਦੀ ਹੈ। ਕਿਆ ਪ੍ਰਸ਼ਾਸਨ ਇੰਨਾ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹਨਾਂ ਬੱਚਿਆਂ ਦੀ? ਇਹਨਾਂ ਬੱਚਿਆਂ ਨੇ ਬੜੇ ਹੋ ਕੇ ਹੋਣਾ। ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤੇ ਨਹੀਂ ਤੁਰ ਸਕਦੇ ਜਾਂ ਇਕੱਲੀ ਜਨਾਨੀ ਰਸਤੇ ਨਹੀਂ ਤੁਰ ਸਕਦੀ, ਤਾਂ ਸਾਡਾ ਕਿਆ ਹੱਥ ਹੋਣਾ? ਇਹ ਸਾਡੇ ਵੱਸ ਦਾ ਰੋਗ ਨਹੀਂ। ਅਗਰ ਸਾਡੇ ਵੱਸ ਦਾ ਰੋਗ ਹੁੰਦਾ ਨਾ, ਤਾਂ ਅਸੀਂ ਪਿੰਡ ਵੀ ਇਕੱਠਾ ਹੋ ਕਰ ਲੈਂਦੇ। ਲੇਕਿਨ ਅਸੀਂ ਛੱਡ- ਛੱਡਿਆ ਕੋਈ ਨਹੀਂ ਹੈ ਜੀ ਅਫਸਰ ਛੱਡ- ਦੱਸੇ ਬਗੈਰ, ਲੇਕਿਨ ਇਹ ਪਿੰਡ ਦੀ ਸੁਣੀ ਕਿਸੇ ਨੇ ਨਹੀਂ। ਕਿਆ ਨਿੱਕੇ ਨਿੱਕੇ ਬੱਚੇ ਹੈ, ਅਸੀਂ ਬਾਹਰ ਨਹੀਂ ਜਾ ਸਕਦੇ, ਬੱਚੇ ਲੈਟਰਨ ਨਹੀਂ ਜਾ ਸਕਦੇ, ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ। ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕਰਨਾ ਸੀ, ਸਾਰੇ ਕੰਮ ਕਰਨੇ, ਬੱਚਿਆਂ ਨੇ ਵੀ ਘਰ ਜਾਣਾ, ਬੱਚਿਆਂ ਨੇ ਖੇਤ ਵੀ ਜਾਣਾ, ਬੱਚਿਆਂ ਨਾਲ ਵੀ ਤੁਰਨਾ, ਲੇਕਿਨ ਉਹ ਇਕੱਲਾ ਬਾਂਦਰ ਨਹੀਂ ਤੁਰਨ ਦਿੰਦਾ ਹੈਗਾ। ਇਹਨਾਂ ਦਾ ਅੰਤ- ਅੱਤਵਾਦੀਆਂ ਤੋਂ ਡਰ ਨਹੀਂ ਜਿੰਨਾ ਉਸ ਬਾਂਦਰ ਦਾ ਡਰ ਸਾਡੇ ਬੱਚਿਆਂ ਨੂੰ। ਰਾਤ ਰਾਤ ਸੋ- ਬੱਚੇ ਡਰਦੇ ਸੌਂਦੇ ਨਹੀਂ ਹੈ ਨਹੀਂ।